ਆਪਣੀ ਟ੍ਰੇਨ ਦੀ ਟਿਕਟ ਵਾਲੀ ਭਸੂੜੀ ਪੈ ਗਈ। ਉਸ ਤੋਂ ਬਾਅਦ ਮੈਂ ਸਟੇਸ਼ਨ ਤੇ ਆ ਗਿਆ, ਸਟੇਸ਼ਨ ਵਾਲਿਆਂ ਨਾਲ ਗੱਲ ਕੀਤੀ ਆ ਤਾਂ ਉਹ ਕਹਿੰਦੇ ਭਾਈ ਹੁਣ ਟਾਈਮ ਲੰਘ ਗਿਆ, ਤੁਹਾਡੀ ਟਿਕਟ ਦਾ ਕੋਈ ਹੀਲਾ ਵਸੀਲਾ ਨਹੀਂ ਹੋ ਸਕਦਾ। ਇਹ 10 ਵੱਜਣ ਦੇ ਵਿੱਚ 25 ਕੁ ਮਿੰਟ ਰਹਿ ਗਏ। ਇਸ ਸ਼ਹਿਰ ਤੋਂ ਮੈਂ ਸਵੇਰੇ ਸਵੇਰੇ 7-8 ਵਜੇ ਨੂੰ ਲੰਘ ਜਾਣਾ ਸੀ, ਹਾਲਾਂਕਿ ਮੈਨੂੰ 10 ਵਜੇ ਤੱਕ ਹਜੇ ਟਿਕਟਾਂ ਵਾਲਾ ਕੰਮ ਕਰਤੀ। ਕਹਿੰਦੀ ਹੁਣ ਰੁਪਈਆ 2500 ਦੇ ਦੇ। ਮੇਰੇ ਕੋਲ ਉੱਪਰ ਦੀ ਭਾਈ ਕੈਸ਼ ਨਾ, 2200 ਰੁਪਈਆ ਕੈਸ਼। ਫਿਰ ਲੋ ਜੀ, ਸਵੇਰ ਦਾ ਟਾਈਮ ਆ ਜੀ 7 ਵਜੇ ਦਾ, Guwahati ਦੀਆਂ ਸੜਕਾਂ ਤੇ ਆ ਗਏ। ਇੱਕ ਯਾਰ ਨਵੀਂ ਭਸੂੜੀ ਪੈ ਗਈ। ਸਰਦਾਰ ਸਾਹਿਬ ਦਾ ਮੈਨੂੰ ਫੋਨ ਆਇਆ ਰਾਤ, ਅਰਸ਼ਦੀਪ ਦਾ, ਭਾਈ ਤੇਰੀ ਟ੍ਰੇਨ ਦੀ ਟਿਕਟ ਜਿਹੜੀ ਹੈਗੀ ਆ ਉਹ ਗਲਤ ਬੁੱਕ ਹੋ ਗਈ, ਕੱਲ੍ਹ ਨੂੰ ਮੇਰੀ ਟ੍ਰੇਨ ਆ। ਰਾਤ ਉਹਦਾ ਫੋਨ ਆ ਗਿਆ, ਕਹਿੰਦਾ ਵੀ ਐਂ ਭਸੂੜੀ ਪੈ ਗਈ। ਮੈਂ ਕਿਹਾ ਲੈ ਯਾਰ ਨਵਾਂ ਹੀ ਚੰਦ ਚਾੜ੍ਹਦਾ, ਮੈਂ ਤੈਨੂੰ ਸਿਆਣਾ ਸਮਝਦਾ ਸੀ। ਉੱਪਰ ਦੀ ਜਿਹੜੀ ਨਵੀਂ ਦਿੱਲੀ ਤੋਂ ਲੈ ਕੇ ਪੰਜਾਬ ਜਾਣ ਵਾਲੀ ਟ੍ਰੇਨ ਮੈਂ ਇੱਕ ਹੋਰ ਬੁੱਕ ਕਰਾਈ ਸੀ, ਉਹ ਵੀ ਗਲਤ ਬੁੱਕ ਕਰਤੀ, ਉਹ 'ਚ ਵੀ ਮਿਸਟੇਕ ਕਰਤੀ, ਉਹ ਵੀ ਠੀਕ ਕਰਾਉਣ ਵਾਲੀ ਆ। ਉਹ ਸ਼ਾਇਦ ਉਹਨੂੰ ਵੀ ਨਹੀਂ ਪਤਾ ਹਜੇ, ਕਿਉਂਕਿ ਜਦੋਂ ਰਾਤ ਉਹਦਾ ਮੈਨੂੰ ਫੋਨ ਆਇਆ ਵੀ ਤੇਰੀ ਟਿਕਟ ਗਲਤ ਬੁੱਕ ਹੋ ਗਈ, ਫਿਰ ਮੈਂ ਦੂਜੀ ਟਿਕਟ ਵੀ ਬੁੱਕ ਕੀਤੀ ਆ, ਚੈੱਕ ਕੀਤੀ ਵੀ ਗਲਤ ਆ ਕਿ ਠੀਕ ਆ, ਦੂਜੀ ਟਿਕਟ ਵੀ ਗਲਤ ਨਿਕਲੀ। ਤੇ ਉਹਦੇ ਕੋਲ IRCTC ਦੀ ਕੋਈ ID ਊਈਡੀ ਸੀ। ਮੈਂ ਕਿਹਾ ਚੱਲ ਇਹ ਬੁੱਕ ਕਰਦਾ ਰਹਿੰਦਾ, ਚੱਲ ਮੇਰੀ ਵੀ ਕਰ ਦਿੰਦਾ। ਤੇ ਹੁਣ ਮੈਂ ਸਵੇਰੇ ਸਵੇਰੇ ਕਾਮਾਖਿਆ ਸਟੇਸ਼ਨ ਚੱਲਿਆ, ਆਪਣੇ ਹੋਸਟਲ ਤੋਂ 20-25 ਮਿੰਟ ਦਾ ਰਾਹ ਸੀ। ਉੱਥੇ ਜਾ ਕੇ ਟਿਕਟ ਸੈੱਟ ਕਰਾ ਕੇ ਲਿਆਉਣੇ ਆ ਜੇ ਹੋ ਸਕਦੀ ਆ, ਨਹੀਂ ਮੈਨੂੰ ਤਾਂ ਪਤਾ ਨਹੀਂ ਹੈਗਾ ਹੋਊਗੀ ਕਿ ਨਾ ਹੋਊਗੀ। ਮਾੜੀ ਮੋਟੀ ਮੈਂ ਰਿਸਰਚ ਕੀਤੀ ਰਾਤ, ਕਹਿੰਦੇ ਵੀ 48 ਘੰਟੇ ਤੋਂ ਪਹਿਲਾਂ ਪਹਿਲਾਂ ਤੁਸੀਂ ਟਿਕਟ ਆਪਦੀ ਠੀਕ ਕਰਾ ਸਕਦੇ ਹੋ, ਪਰ ਹੁਣ ਤਾਂ 48 ਘੰਟੇ ਰਹੇ ਨਹੀਂ, ਹੁਣ ਤਾਂ ਸਾਰੇ ਮੈਂ ਕਹਿੰਦਾ ਵੀ 26-27 ਘੰਟੇ ਰਹਿ ਗਏ ਟ੍ਰੇਨ ਦੇ ਵਿੱਚ। ਹੁਣ ਠੀਕ ਹੋਊਗੀ ਪਤਾ ਨਾ ਹੋਊਗੀ। ਜੇ ਠੀਕ ਨਾ ਹੋਈ ਫਿਰ ਤਾਂ ਮੇਰਾ 3000 ਰੁਪਈਆ ਜਾਊਗਾ ਜਾਂ ਫਿਰ ਮੇਰਾ ਪਲਾਨ ਚੇਂਜ ਹੋਊਗਾ, ਦੋਨਾਂ 'ਚੋਂ ਇੱਕ ਭਸੂੜੀ ਪਊਗੀ। ਮਤਲਬ ਹੁਣ ਟ੍ਰੇਨ ਅਰਸ਼ ਦੀ ਹੋਰ ਆ, ਮੇਰੀ ਹੋਰ ਆ, ਉਹਦੇ ਵਾਲੀ 'ਚ ਤਾਂ ਮੈਂ ਜਾ ਹੀ ਨਹੀਂ ਸਕਦਾ। ਮਤਲਬ ਪਹਿਲਾਂ ਸਾਡੀ ਸਲਾਹ ਸੀ ਵੀ ਇਕੱਠੇ ਜਾਵਾਂਗੇ, ਹੁਣ ਤਾਂ ਇਹ ਤਾਂ 200% ਸ਼ੋਰ ਆ ਵੀ ਅਸੀਂ ਇੱਕ ਟ੍ਰੇਨ 'ਚ ਨਹੀਂ ਜਾ ਰਹੇ, ਕਿਉਂਕਿ ਇਹਨੇ ਮੇਰੀ ਟ੍ਰੇਨ ਦੀ ਟਿਕਟ ਹੀ ਹੋਰ ਬੁੱਕ ਕਰਤੀ। ਤੇ ਹੁਣ ਇੱਕ ਕੰਮ ਹੋਰ ਹੋ ਸਕਦਾ ਵੀ ਮੈਂ ਫੋਨ ਤੇ ਠੀਕ ਕਰਾ ਸਕਦਾ ਸੀ ਇਹਨੂੰ, ਮੇਰੇ ਆੜੀ ਹੈਗੇ ਨੇ, ਉਹਨਾਂ ਦੀਆਂ ਦੁਕਾਨਾਂ ਨੇ ਟਿਕਟਾਂ ਟੁਕਟਾਂ ਬੁੱਕ ਕਰਨ ਵਾਲੀਆਂ, ਉੱਥੋਂ ਮੈਂ ਠੀਕ ਕਰਾ ਲੈਣੀ ਸੀ। ਗੱਲ ਐ ਵੀ ਅੱਜ ਹੈਗਾ ਜੀ ਐਤਵਾਰ, ਤੇ ਐਤਵਾਰ ਨੂੰ ਹੁਣ ਦੁਕਾਨ ਉਹਨੇ ਖੋਲ੍ਹੀ ਹੋਵੇ ਨਾ ਖੋਲ੍ਹੀ ਹੋਵੇ, ਉਹ ਤਾਂ ਮੈਨੂੰ ਪਤਾ ਹੀ ਆ ਵੀ ਨਹੀਂ ਖੋਲ੍ਹਦਾ ਉਹ, 11 ਵਜੇ ਤੋਂ ਪਹਿਲਾਂ ਤਾਂ ਸ਼ਾਇਦ ਨਾ ਹੀ ਖੋਲ੍ਹੇ। ਫਿਰ ਰੌਲਾ ਐਂ ਪੈ ਗਿਆ ਵੀ 11 ਵਜੇ ਤੱਕ ਜੇ ਮੈਂ ਉਹਦੀ ਵੇਟ ਕੀਤੀ ਦੁਕਾਨ ਖੁੱਲ੍ਹਣ ਦੀ, ਉਸ ਤੋਂ ਬਾਅਦ ਵੀ ਟਿਕਟ ਦੀ ਸੈਟਿੰਗ ਨਾ ਹੋਈ, ਫਿਰ ਮੇਰਾ ਟਾਈਮ ਹੋਰ ਖਰਾਬ ਹੋਊਗਾ। ਮੈਂ ਕਿਹਾ ਓਨਾ ਚਿਰ ਜਾ ਕੇ ਸਟੇਸ਼ਨ 'ਚ ਪਤਾ ਕਰ ਲੈਂਦੇ ਹਾਂ, 150 ਰੁਪਈਆ ਦੇ ਕੇ ਕੋਈ ਸੈਟਿੰਗ ਹੁੰਦੀ ਹੋਈ ਤਾਂ ਆਪਾਂ ਠੀਕ ਕਰਾ ਲਾਂਗੇ। ਹੁਣ ਸਾਰਾ 6 ਕਿਲੋਮੀਟਰ ਰਹਿ ਗਿਆ, ਨਹੀਂ ਤਾਂ ਆਹ ਟਾਈਮ ਯਾਰ ਮੈਂ ਇੱਥੋਂ ਸ਼ਹਿਰ 'ਚੋਂ ਬਾਹਰ ਨਿਕਲ ਜਾਣਾ ਸੀ। ਹੁਣ ਮੈਨੂੰ ਫੇਰ ਟ੍ਰੈਫਿਕ 'ਚ ਫਸਣਾ ਪਊਗਾ। ਜਿਹੜੇ ਟਾਈਮ ਮੈਂ ਗਲਤੀਆਂ ਠੀਕ ਕਰਾਉਂਦਾ ਫਿਰੀ ਜਾਂਦਾ ਨਾ, ਆਹ ਟਾਈਮ ਮੈਂ ਸ਼ਹਿਰ 'ਚੋਂ ਬਾਹਰ ਨਿਕਲ ਜਾਂਦਾ, ਆਰਾਮ ਨਾਲ ਮੈਂ ਕੂਚ ਬਿਹਾਰ ਪਹੁੰਚ ਜਾਂਦਾ। ਉਧਰੋਂ ਕੂਚ ਬਿਹਾਰ ਵਾਲਿਆਂ ਨਾਲ ਮੇਰੀ ਗੱਲ ਹੋ ਗਈ, ਉਹ ਬਾਈ ਉਡੀਕੀ ਜਾਂਦੇ ਨੇ ਮੈਨੂੰ। ਸਾਰੀ ਭਸੜ ਮਚਾਤੀ ਸਰਦਾਰ ਸਾਹਿਬ ਹੋਣਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਆਪਣੀ ਟ੍ਰੇਨ ਦੀ ਟਿਕਟ ਵਾਲੀ ਭਸੂੜੀ ਪੈ ਗਈ। ਉਸ ਤੋਂ ਬਾਅਦ ਮੈਂ ਸਟੇਸ਼ਨ ਤੇ ਆ ਗਿਆ, ਸਟੇਸ਼ਨ ਵਾਲਿਆਂ ਨਾਲ ਗੱਲ ਕੀਤੀ ਆ ਤਾਂ ਉਹ ਕਹਿੰਦੇ ਭਾਈ ਹੁਣ ਟਾਈਮ ਲੰਘ ਗਿਆ, ਤੁਹਾਡੀ ਟਿਕਟ ਦਾ ਕੋਈ ਹੀਲਾ ਵਸੀਲਾ ਨਹੀਂ ਹੋ ਸਕਦਾ, ਜਾਂ ਤਾਂ ਇਹਨੂੰ ਕੈਂਸਲ ਕਰੋ, ਨਵਾਂ ਫਾਰਮ ਭਰ ਦਿਓ, ਤਤਕਾਲ ਦੇ ਵਿੱਚ ਤੁਹਾਨੂੰ ਮਿਲ ਜੂਗੀ। ਫਿਰ ਮੈਂ ਸੋਚ ਵਿਚਾਰ ਕੀਤਾ, ਮੈਂ ਕਿਹਾ ਯਾਰ Guwahati ਤੋਂ ਤਾਂ ਨਹੀਂ ਮੈਂ ਚੜ੍ਹਨਾ, ਮੈਂ ਚੜ੍ਹਨਾ ਤਾਂ Cooch Bihar ਤੋਂ ਹੀ ਆ। ਫਿਰ ਮੈਂ ਕੀ ਕੀਤਾ, ਮੈਂ ਟ੍ਰੇਨ ਦੀ ਟਿਕਟ ਕੈਂਸਲ ਕਰਾਤੀ। 500-600 ਰੁਪਇਆ ਉਹ ਟ੍ਰੇਨ ਦੀ ਟਿਕਟ ਦੇ ਪੈਸੇ ਖਰਾਬ ਹੋਣ ਤੋਂ ਬਾਅਦ ਬਾਕੀ ਰੁਪਈਆ ਰਿਫੰਡ ਆ ਜਾਊਗਾ। ਫਿਰ ਮੈਂ ਤਤਕਾਲ ਦਾ ਫਾਰਮ ਭਰਤਾ। ਹੁਣ ਤਤਕਾਲ ਦਾ ਫਾਰਮ ਭਰ ਕੇ ਉੱਥੇ ਮੈਂ ਰੱਖਿਆ ਹੋਇਆ, ਦੇਖਦੇ ਹਾਂ ਵਾਰੀ ਆਉਂਦੀ ਹੈ ਕਿ ਨਹੀਂ ਆਉਂਦੀ। ਪਤਾ ਨਹੀਂ ਹੁਣ ਕੀ ਬਣੂਗਾ ਕੀ ਨਹੀਂ। ਅਸਲ 'ਚ ਨਾ ਗੱਲ ਐ ਸੀ ਵੀ ਜੇ ਮੈਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ, 48 ਘੰਟੇ ਪਹਿਲਾਂ ਪਤਾ ਲੱਗ ਜਾਂਦਾ, 100 ਮੋਡੀਫਿਕੇਸ਼ਨ ਹੋ ਜਾਣੀ ਸੀ। ਜਮ੍ਹਾਂ ਟਾਈਮ ਤੇ ਦੱਸਿਆ ਉਹਨੇ। ਤੇ ਉੱਪਰ ਦੀ ਅੱਜ ਐਤਵਾਰ ਆ, ਦੁਕਾਨਾਂ ਵੀ ਬੰਦ ਨੇ। ਬਾਹਰ ਜਿਹੜੀਆਂ ਦੁਕਾਨਾਂ ਹੁੰਦੀਆਂ ਨੇ ਉਹ ਬੰਦੇ 100 ਹੀਲਾ ਵਸੀਲਾ ਕਰ ਦਿੰਦੇ ਹੁੰਦੇ ਨੇ, ਪਰ ਐਤਵਾਰ ਕਰਕੇ ਉਹਨਾਂ ਕੋਲ ਵੀ ਮਤਲਬ ਉਹਨਾਂ ਨੇ ਹਜੇ ਦੁਕਾਨਾਂ ਖੁੱਲ੍ਹੀਆਂ ਨਹੀਂ। ਜਿਹੜੇ ਮੇਰੇ ਯਾਰ ਦੋਸਤ ਨੇ, ਮੈਂ ਉੱਥੋਂ ਵੀ ਕੰਮ ਕਰਾ ਸਕਦਾ ਸੀ, ਪਰ ਮੈਨੂੰ ਪਤਾ ਵੀ ਐਤਵਾਰ ਨੂੰ ਉਹ ਦੁਕਾਨ ਨਹੀਂ ਖੋਲ੍ਹਦੇ। ਹੁਣ ਪ੍ਰਸ਼ਾਦਾ ਪਾਣੀ ਛਕ ਕੇ ਆਏ ਆ, ਹੁਣ ਚਾਹ ਪੀ ਰਹੇ ਆ। 10 ਵੱਜਣ ਦੇ ਵਿੱਚ 25 ਕੁ ਮਿੰਟ ਰਹਿ ਗਏ। ਇਸ ਸ਼ਹਿਰ ਤੋਂ ਮੈਂ ਸਵੇਰੇ ਸਵੇਰੇ 7-8 ਵਜੇ ਨੂੰ ਲੰਘ ਜਾਣਾ ਸੀ, ਹਾਲਾਂਕਿ ਮੈਨੂੰ 10 ਵਜੇ ਤੱਕ ਹਜੇ ਟਿਕਟਾਂ ਵਾਲਾ ਕੰਮ ਕਰਾਉਣਾ ਪਿਆ। ਜੇ ਰੱਬ ਸੁੱਖ ਰੱਖੇ ਵੀ ਟਿਕਟ ਆਪਣੀ ਬੁੱਕ ਹੋ ਗਈ, ਫਿਰ ਆਪਾਂ ਨੂੰ ਵਾਪਸ ਹੋਸਟਲ 'ਚ ਜਾ ਕੇ ਉੱਥੋਂ ਸਮਾਨ ਚੱਕ ਕੇ ਫੇਰ ਗਾਂਹ ਜਾਣਾ ਪਊਗਾ। ਜੇ ਟਿਕਟ ਨਹੀਂ ਬੁੱਕ ਹੁੰਦੀ ਫਿਰ ਪਤਾ ਨਹੀਂ ਕੀ ਬਣੂਗਾ। ਇੱਕ ਗੱਲ ਹੋਰ ਆ ਵੀ ਤਤਕਾਲ ਜਿਹੜੀਆਂ ਟਿਕਟਾਂ ਤੁਹਾਨੂੰ ਮਿਲਦੀਆਂ ਹੁੰਦੀਆਂ ਨੇ, ਉਹ ਕਾਊਂਟਰ ਤਾਂ ਵੈਸੇ ਖੁੱਲ੍ਹਾ, ਪਰ ਉਹਦੀ ਜਿਹੜੀ ਟਾਈਮਿੰਗ ਹੁੰਦੀ ਆ ਸਵੇਰੇ 10 ਵਜੇ ਤੋਂ ਬਾਅਦ ਹੁੰਦੀ ਆ। ਹੁਣ 10 ਵੱਜਣ ਦੇ ਵਿੱਚ 20-25 ਮਿੰਟ ਰਹਿ ਗਏ, ਚਾਹ ਚੂਹ ਪੀ ਕੇ ਮੈਂ ਕਾਊਂਟਰ ਤੇ ਜਾਂਦਾ, ਦੇਖਦਾ ਮਿਲਦੀ ਆ ਕਿ ਨਹੀਂ ਮਿਲਦੀ। ਜੇ ਨਾ ਮਿਲੀ ਫਿਰ ਨਹੀਂ ਮੈਨੂੰ ਲੱਗਦਾ ਕੋਈ ਹੀਲਾ ਵਸੀਲਾ ਹੋਊਗਾ। ਫਿਰ ਮੈਨੂੰ ਲੱਗਦਾ ਵੀ ਇੱਕ ਦੋ ਦਿਨ ਆਪਣੇ ਹੋਰ ਖਰਾਬ ਹੋਣਗੇ ਪੰਜਾਬ ਪਹੁੰਚਣ ਦੇ। ਦੋਨੇ ਟਿਕਟਾਂ ਪਤੰਦਰ ਨੇ ਖਰਾਬ ਕਰਤੀਆਂ। ਪਹਿਲੀ ਟਿਕਟ 'ਚ ਇਹ ਕੰਮ ਖਰਾਬ ਕਰਤਾ, ਦੂਜੀ ਟਿਕਟ ਦਾ ਮੈਂ ਤੁਹਾਨੂੰ ਦੱਸਦਾ ਦੂਜੀ ਟਿਕਟ 'ਚ ਹੋਇਆ ਕੀ ਆ। ਜਦੋਂ ਆਪਾਂ ਟਿਕਟ ਬੁੱਕ ਕਰਦੇ ਆ ਨਾ, ਉੱਥੇ ਡਿਟੇਲ ਭਰਨੀ ਪੈਂਦੀ ਹੈ, ਤੁਹਾਡਾ ਨਾਮ ਨੂਮ ਸਹੀ ਹੋਣਾ ਚਾਹੀਦਾ ਤੇ ਮੇਲ ਫੀਮੇਲ ਜੈਂਡਰ ਵਗੈਰਾ। ਉਹਨੇ ਪਤੰਦਰ ਨੇ ਮੇਰਾ ਜੈਂਡਰ ਹੀ ਚੇਂਜ ਕਰਕੇ ਭਰ ਰੱਖਿਆ। ਦੂਜੀ ਟਿਕਟ ਮੈਂ ਵੈਸੇ ਹੀ ਚੈੱਕ ਕਰ ਲਈ ਵੀ ਕੀ ਬਣਿਆ, ਉਹਦੇ ਉੱਤੇ ਲਿਖਿਆ ਹੋਇਆ ਫੀਮੇਲ। ਫਿਰ ਬਾਅਦ ਦੇ ਵਿੱਚ ਇੱਥੇ ਪਤਾ ਕੀਤਾ, ਉਹ ਕਹਿੰਦੇ ਵੀ ਇਹ ਵੀ ਤੁਹਾਨੂੰ ਠੀਕ ਕਰਾਉਣਾ ਪਊਗਾ, ਜੇ ਮੇਲ ਫੀਮੇਲ ਦਾ ਚੱਕਰ ਪੈਂਦਾ ਤਾਂ ਨਾਮ ਤਾਂ ਸੇਮ ਹੋ ਸਕਦਾ, ਫਿਰ ਤੁਹਾਨੂੰ ਭਸੂੜੀ ਪੈ ਸਕਦੀ ਹੈ ਨਵੀਂ। ਮੈਂ ਕਿਹਾ ਲੈ ਭਾਈ, ਇਹ ਵੀ ਜੱਬ ਪੈ ਗਿਆ। ਜੇ ਉਹ ਬਾਈ ਮੇਰੀ ਵੀਡੀਓ ਦੇਖ ਕੇ ਸੁਣਦਾ ਹੋਵੇ ਤਾਂ ਮੈਨੂੰ ਐਂ ਲੱਗਦਾ ਅਰਸ਼ ਵੀ ਤੈਨੂੰ ਚੀਜ਼ ਦਾ ਪਤਾ ਸੀ, ਬਸ ਤੂੰ ਜੱਕ ਤੇ ਇਹਨੇ ਦੱਸਿਆ ਨਹੀਂ ਵੀ ਮੈਂ ਅੱਜ ਦੱਸੂਗਾ, ਕੱਲ੍ਹ ਦੱਸੂਗਾ। ਤਾਂ ਹੀ ਖੜ੍ਹੇ ਪੈਰ ਜਦੋਂ ਮੈਂ Guwahati ਕ੍ਰਾਸ ਕਰਨਾ ਸੀ, ਉਦੋਂ ਤੇਰਾ ਫੋਨ ਆਇਆ, ਮੰਨ ਜਾ ਹਜੇ ਵੀ। ਲੋ ਜੀ, ਕੰਮ ਨਿਬੜ ਗਿਆ, ਮੁਬਾਰਕਾਂ ਤੁਹਾਨੂੰ ਵੀ, ਟਿਕਟ ਆਪਣੀ ਬੁੱਕ ਹੋ ਗਈ। ਉਹ ਵਿਚਾਰੀ ਮੈਡਮ ਇੰਨੀ ਚੰਗੀ ਸੀ ਨਾ, ਚੌਥੇ ਨੰਬਰ ਤੇ ਮੇਰਾ ਫਾਰਮ ਸੀ, ਕਿਉਂਕਿ ਜਦੋਂ ਟਿਕਟ ਇੱਥੋਂ ਲੈਣੀ ਪੈਂਦੀ ਹੈ ਤਤਕਾਲ 'ਚ ਤਾਂ ਫਾਰਮ ਭਰਨੇ ਪੈਂਦੇ ਨੇ। ਮੈਂ ਫਾਰਮ ਭਰ ਕੇ ਮੇਰਾ ਚੌਥੇ ਨੰਬਰ ਤੇ ਫਾਰਮ ਸੀ, ਪਰ ਫੇਰ ਵੀ ਮੈਡਮ ਨੇ ਮੇਰਾ ਸਭ ਤੋਂ ਪਹਿਲਾਂ ਜਾ ਕੇ ਭਰਤਾ। ਉਹ ਮੁੰਡੇ ਕਹਿਣ ਵੀ ਲੱਗ ਗਏ, ਉਹਨੇ ਮੇਰੀ ਛੇਤੀ ਛੇਤੀ ਟਿਕਟ ਬੁੱਕ ਕਰਤੀ, ਕਹਿੰਦੀ ਹੁਣ ਰੁਪਈਆ 2500 ਦੇ ਦੇ। ਮੇਰੇ ਕੋਲ ਉੱਪਰ ਦੀ ਭਾਈ ਕੈਸ਼ ਨਾ, 2200 ਰੁਪਈਆ ਕੈਸ਼। ਫਿਰ ਉਹਨਾਂ ਪਰਾਂ ਤੋਂ ਹੱਥ ਹੁੱਥ ਮਾਰ ਕੇ ਮੈਂ 2500 ਰੁਪਈਆ ਇਕੱਠਾ ਕੀਤਾ। ਮੈਨੂੰ ਨਹੀਂ ਪਤਾ ਸੀ ਵੀ ਇੱਥੇ ਕੈਸ਼ ਦੇਣੇ ਪੈਣਗੇ। ਮੈਂ ਕਿਹਾ ਆਨਲਾਈਨ ਸਕੈਨ ਕੋਡ ਧਰਿਆ ਹੋਇਆ, ਮੈਂ ਸਕੈਨ ਕੋਡ ਵਾਲਾ ਮਾਰ ਦੂੰਗਾ, ਬਾਰ ਕੋਡ ਜਾਂ ਸਕੈਨ। ਪਰ ਮੈਡਮ ਚੰਗੀ ਸੀ ਯਾਰ, ਉਹਨੇ ਮੈਨੂੰ ਮੇਰੀ ਟਿਕਟ ਸਭ ਤੋਂ ਪਹਿਲਾਂ ਬੁੱਕ ਕਰਕੇ ਮੈਨੂੰ ਕਹਿੰਦੀ ਵੀ ਰਿਲੈਕਸ ਹੋ ਜਾ, ਸਾਈਡ ਤੇ ਬਹਿ ਜਾ, ਤੇਰਾ ਕੰਮ ਹੋ ਗਿਆ। ਮੈਂ ਕਿਹਾ ਚੱਲ ਵਧੀਆ, ਕਿਉਂਕਿ ਦਿਨ ਖਰਾਬ ਹੋ ਜਾਣੇ ਸੀ ਯਾਰ। ਇੱਕ ਗੱਲ ਹੋਰ ਦੱਸਦਾ ਵੀ ਜਦੋਂ ਬੰਦੇ ਨੂੰ ਘਰੇ ਜਾਣ ਦੀ ਤਲਬ ਉੱਠੀ ਹੋਵੇ ਨਾ, ਇਹੋ ਜਿਹੀਆਂ ਪਸੂੜੀਆਂ ਪੈ ਜਾਣ, ਫਿਰ ਕੰਮ ਵੱਧ ਔਖਾ ਹੋ ਜਾਂਦਾ। ਬੰਦਾ ਜਿੰਨਾ ਮਰਜ਼ੀ ਪੜ੍ਹਿਆ ਲਿਖਿਆ ਹੋਵੇ ਯਾਰ, ਜਦੋਂ ਬੈਂਕਾਂ ਦੇ ਫਾਰਮ ਭਰਨੇ ਪੈਂਦੇ ਨੇ, ਰੇਲਵੇ ਸਟੇਸ਼ਨ ਵਾਲੇ ਫਾਰਮ ਜੇ ਭਰਨੇ ਪੈਂਦੇ ਨੇ, ਉਰਾਂ ਪਰਾਂ ਝਾਤੀਆਂ ਮਾਰਨ ਲੱਗ ਜਾਂਦਾ। ਮੈਂ ਤਾਂ ਆਪ ਮਸਾਂ ਉਰਾਂ ਪਰਾਂ ਤੋਂ ਪੁੱਛ ਪੁੱਛ ਕੇ ਫਾਰਮ ਭਰਿਆ, ਉਹਨੇ ਮੇਰੀ ਟਿਕਟ ਬੁੱਕ ਕਰਤੀ। ਰੁਪਈਆ 2450, 2500 ਰੁਪਈਆ ਉਹਨੂੰ ਕੈਸ਼ ਦੇਤਾ ਮੈਂ, ਤੇ ਟਿਕਟ ਆਪਣੇ ਹੱਥ 'ਚ ਆ ਗਈ। ਤੇ ਉਹਨੇ ਉਹਦੇ ਉੱਤੇ ਮੈਂਸ਼ਨ ਕਰਤਾ ਵੀ ਟਿਕਟ ਮੇਰੀ ਇੱਥੋਂ ਬੁੱਕ ਹੋਈ ਆ Guwahati ਤੋਂ, ਪਰ ਉਹਨੇ ਉੱਪਰ ਮੈਂਸ਼ਨ ਕਰਤਾ ਵੀ ਇਹ ਬੰਦਾ ਭਾਈ ਕੂਚ ਬਿਹਾਰ ਤੋਂ ਟ੍ਰੇਨ 'ਚ ਚੜੂਗਾ। ਤੇ ਕੂਚ ਬਿਹਾਰ ਤੋਂ ਕੱਲ੍ਹ ਨੂੰ ਮੇਰੀ ਸ਼ਾਮ ਨੂੰ 8 ਵਜੇ ਦੀ ਟ੍ਰੇਨ ਆ। ਹੁਣ ਆਰਾਮ ਨਾਲ ਜਾਵਾਂਗੇ 300 ਕਿਲੋਮੀਟਰ। ਸ਼ਾਇਦ ਜਿਹੜੀਆਂ ਰਾਹ 'ਚ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ, ਸ਼ਾਇਦ ਮੈਨੂੰ ਛੱਡਣੀਆਂ ਪੈਣ, ਕਿਉਂਕਿ ਲੇਟ ਬਹੁਤ ਜ਼ਿਆਦਾ ਹੋ ਜਾਊਂਗਾ ਮੈਂ। ਤੇ 300 ਕਿਲੋਮੀਟਰ ਬਾਈ ਹੋਰਾਂ ਕੋਲ ਮੈਂ ਪਹੁੰਚਣਾ, ਬਾਈ ਬਿਕਰਮਜੀਤ ਸਿੰਘ ਹੋਰਾਂ ਕੋਲ। ਮੈਂ ਤਾਂ ਸੋਚਿਆ ਸੀ ਵੀ 12 ਵਜੇ ਤੱਕ ਲੰਘੂੰਗਾ, ਪਰ ਜਦੋਂ ਮੈਂ ਇਕੱਲਾ ਹੁੰਦਾ ਨਾ, ਮੈਂ ਬਹੁਤ ਗੋਲੀ ਵਾਂਗੂ ਕੰਮ ਕਰਦਾ। 11 ਵੀ ਨਹੀਂ ਵੱਜਣ ਦਿੱਤੇ, ਨਾਲ ਦੀ ਨਾਲ ਸਮਾਨ ਬੰਨ੍ਹਿਆ ਤੇ ਚੱਲ ਪਏ। ਫਿਲਹਾਲ ਆਪਾਂ 330 ਕਿਲੋਮੀਟਰ ਜਾਣਾ ਤੇ 6 ਘੰਟੇ 50 ਮਿੰਟ ਦਿਖਾ ਰਿਹਾ। ਘੰਟਾ ਡੇਢ ਖੜਾਂਗੇ ਵੀ ਰਾਹ ਦੇ ਵਿੱਚ, ਕਿਉਂਕਿ ਲਗਾਤਾਰ ਮੋਟਰਸਾਈਕਲ ਨਹੀਂ ਆਪਾਂ ਚਲਾਉਣਾ, 100-100 ਕਿਲੋਮੀਟਰ ਕਰਕੇ ਕੱਢਾਂਗੇ। ਤੇ ਫਿਰ ਵੀ ਨਾ ਨਾ ਕਰਦੇ 7 ਜਾਂ 8 ਵਜੇ ਤੱਕ ਮੈਂ ਪਹੁੰਚ ਜਾਊਂਗਾ। ਲੋ ਜੀ, Guwahati ਸ਼ਹਿਰ ਚੋਂ ਬਾਹਰ ਨਿਕਲੀ ਜਾਂਦੇ ਆ ਤੇ ਹੁਣ ਪਤਾ ਨਹੀਂ ਅਗਲੀ ਵਾਰੀ ਕਦੋਂ ਆਵਾਂਗੇ, ਕਿਉਂਕਿ ਨਾਰਥ ਈਸਟ ਮੈਂ ਤਿੰਨ ਵਾਰੀ ਆ ਗਿਆ। ਹੁਣ ਜਦੋਂ ਅਗਲੀ ਵਾਰੀ ਮੈਂ ਆਇਆ ਨਾ, ਉਦੋਂ ਆਉਂਗਾ ਜਦੋਂ ਬਰਮਾ ਦੇ ਹਾਲਾਤ ਠੀਕ ਹੋਣਗੇ। ਬਰਮਾ ਪਰਲੇ ਪਾਸੇ ਥਾਈਲੈਂਡ ਦੇ ਬਾਰਡਰ ਨਾਲ ਲੱਗ ਗਿਆ। ਤੁਸੀਂ ਦੁਆ ਕਰੋ ਛੇਤੀ ਤੋਂ ਛੇਤੀ ਬਰਮਾ ਦੇ ਹਾਲਾਤ ਠੀਕ ਹੋਣ ਤੇ ਤੁਹਾਨੂੰ ਆਪਾਂ ਨਵੀਆਂ ਚੀਜ਼ਾਂ ਦਿਖਾਈਏ, ਕਿਉਂਕਿ ਪਿਛਲੇ 3 ਪਤਾ ਨਹੀਂ 4 ਸਾਲਾਂ ਤੋਂ ਬਰਮਾ ਦੇ ਵਿੱਚ ਸਰਕਾਰ ਪਲਟ ਗਈ, ਉੱਥੇ ਮਿਲਟਰੀ ਦਾ ਰੂਲ ਚੱਲ ਰਿਹਾ। ਨਹੀਂ ਤਾਂ ਜੇ ਉਹਦੇ ਹਾਲਾਤ ਨਾ ਠੀਕ ਹੋਏ, ਫਿਰ ਅਗਲੀ ਵਾਰੀ ਸ਼ਾਇਦ ਹੀ ਮੈਂ ਆਵਾਂ, ਕੋਈ ਫੰਕਸ਼ਨ ਕਰਕੇ, ਕੋਈ ਪ੍ਰੋਗਰਾਮ ਕਰਕੇ। ਵੈਸੇ ਇੱਧਰ ਨੂੰ ਆਉਣਾ ਹੋ ਜੇ, ਗੇੜਾ ਵੱਜ ਜੇ ਤਾਂ ਕੀ ਕਹਿਣਾ, ਨਹੀਂ ਘੁੰਮਣ ਮੈਂ ਬਹੁਤ ਹੁਣ ਲੇਟ ਬਾਅਦ ਆਊਂਗਾ। ਠੀਕ ਆ, ਜਦੋਂ ਬਰਮਾ ਦਾ ਬਾਰਡਰ ਖੁੱਲ੍ਹ ਗਿਆ, ਖਾਸ ਕਰਕੇ ਤਾਂ ਮੇਰਾ ਉਹੀ ਟਿੱਚਾ ਵੀ ਉਦੋਂ ਹੀ ਆਵਾਂਗੇ। ਤੇਜਪੁਰ ਬਾਈਪਾਸ ਸੱਜੇ ਪਾਸੇ ਰਹਿ ਗਿਆ ਤੇਜਪੁਰ। ਰਾਹ 'ਚ ਜਾਂਦੇ ਜਾਂਦੇ ਪਿਓਰ ਵੈਜ ਢਾਬਾ ਲਿਖਿਆ ਆਇਆ ਸੀ, ਮੈਂ ਕਾਹਲੀ ਕਾਹਲੀ ਨਾਲ ਗਾਹਾਂ ਲੰਘ ਗਿਆ। ਮੈਂ ਕਿਹਾ ਯਾਰ ਇੱਥੇ ਹੀ ਖਾ ਖੂ ਲੈਂਦੇ ਆ, ਮੁੜ ਕੇ ਕੁਝ ਮਿਲੇ ਚਾਹੇ ਨਾ ਮਿਲੇ। ਇੱਥੇ ਪੁੱਛ ਲਈਏ ਇਹਨਾਂ ਨੂੰ। ਆਹ ਹੱਥ ਜਿਹਾ ਮਾਰੀ ਜਾਂਦਾ ਸੀ ਬੰਦਾ ਖੜਾ। ओ यार, है खाने में मिलेगा? कहाँ? यहाँ खड़ी कर दे।
ਲੋ ਜੀ, ਪ੍ਰਸ਼ਾਦਾ ਪਾਣੀ ਛਕਣ ਆਪਾਂ ਬਹਿ ਗਏ ਸੀ। ਇੱਧਰਲੇ ਪਾਸੇ ਚਨਾ ਮਸਾਲਾ, ਨਾਲ ਸਲਾਦ, ਤੰਦੂਰ ਵਾਲੀਆਂ ਰੋਟੀਆਂ। ਪਿਓਰ ਵੈਜੀਟੇਰੀਅਨ ਰੈਸਟੋਰੈਂਟ ਆ ਤੇ ਸਾਰੇ ਰੈਸਟੋਰੈਂਟ ਦੇ ਵਿੱਚ ਤੁਸੀਂ ਰੌਣਕ ਮੇਲਾ ਦੇਖੋ। ਮੈਂ ਇਕੱਲਾ ਹੀ 1.25 ਲੱਖ ਬੈਠਾ। ਪ੍ਰਸ਼ਾਦਾ ਪਾਣੀ ਛਕਦੇ ਆ। ਹੁਣੇ ਹੁਣੇ ਅਰਸ਼ਦੀਪ ਨਾਲ ਗੱਲ ਹੋਈ, ਮੈਂ ਕਿਹਾ ਤੈਨੂੰ ਪੱਕਾ ਪਤਾ ਸੀ ਬਈ, ਤੂੰ ਜਾਣ ਕੇ ਨਹੀਂ ਮੈਨੂੰ ਦੱਸਿਆ ਵੀ ਕਿਵੇਂ ਕੁੱਤ ਕਲੇਸ਼ ਹੋਊਗਾ, ਵੀ ਚੱਲ ਖੜੇ ਪੈਰ ਦੱਸ ਦਾਂਗੇ, ਚੱਲ Guwahati ਤੋਂ ਚੜ੍ਹ ਜੂਗਾ। ਤੇ ਕਹਿੰਦਾ ਨਹੀਂ ਨਹੀਂ, ਮੈਨੂੰ ਪਤਾ ਨਹੀਂ ਸੀ। ਤੇ ਹੁਣ ਘੱਟੋ ਘੱਟ ਮੈਂ 275 ਕਿਲੋਮੀਟਰ ਹੋਰ ਜਾਣਾ। 12 ਵਜੇ ਤੋਂ ਉੱਤੇ ਦਾ ਟਾਈਮ ਹੋ ਗਿਆ, 12:30 ਹੋ ਗਏ ਯਾਰ, ਮੈਨੂੰ ਤਾਂ ਅੱਜ ਲੱਗਦਾ 10 ਹੀ ਵੱਜਣਗੇ। ਤੇ ਵਾਹਿਗੁਰੂ, ਧੰਨ ਗੁਰੂ ਨਾਨਕ। ਜਿਹੜੀ ਮੇਲ ਫੀਮੇਲ ਵਾਲੀ ਟਿਕਟ ਆ, ਉਹ ਵੀ ਇਹ ਠੀਕ ਕਰਾਉਣੀ ਆ ਆਪਾਂ। ਅਸਾਮ ਦੇ ਵਿੱਚ ਨਾ ਦੋ ਵੱਡੇ ਵੱਡੇ ਨੈਸ਼ਨਲ ਪਾਰਕ ਨੇ। ਜਿਹੜੀ ਉਹ ਸੱਜੇ ਪਾਸੇ ਨੂੰ ਸੜਕ ਮੁੜ ਰਹੀ ਹੈ ਨਾ, 27 ਕਿਲੋਮੀਟਰ ਜਾ ਕੇ ਮਾਨਸ ਨੈਸ਼ਨਲ ਪਾਰਕ ਆ ਜਾਊਗਾ। ਤੇ ਉਹ ਮਾਨਸ ਨੈਸ਼ਨਲ ਪਾਰਕ ਅੱਧਾ ਭੂਟਾਨ ਦੇ ਵਿੱਚ ਆ ਤੇ ਅੱਧਾ ਇੰਡੀਆ ਦੇ ਵਿੱਚ ਆ। ਤੇ ਦੂਜਾ ਅਸਾਮ ਦਾ ਸਭ ਤੋਂ ਵੱਡਾ ਨੈਸ਼ਨਲ ਪਾਰਕ ਹੈਗਾ ਜੀ ਕਾਜ਼ੀਰੰਗਾ ਨੈਸ਼ਨਲ ਪਾਰਕ। ਜਦੋਂ ਆਪਾਂ ਇਸ ਰੋਡ ਤੇ ਜਾਂਦੇ ਆ ਨਾ, ਤੇਜਪੁਰ ਵਾਲੇ ਤੇ, ਜਾਂ ਫਿਰ ਵੱਡੇ ਰੋਡ ਤੇ ਜਾਂਦੇ ਆ, ਜਿਹੜਾ ਡਿਬਰੂਗੜ੍ਹ ਨੂੰ ਜਾ ਰਹੀ ਹੈ ਸੜਕ ਸਿੱਧੀ Guwahati ਤੋਂ, ਤਾਂ ਰਾਹ ਦੇ ਵਿੱਚ ਥਾਂ ਥਾਂ ਦੇ ਉੱਤੇ ਨਾ ਗੈਂਡਿਆਂ ਦੇ ਬੋਰਡ ਲੱਗੇ ਆ ਜਾਂਦੇ ਨੇ। ਗੈਂਡੇ ਬਣੇ ਹੁੰਦੇ ਨੇ, ਮਤਲਬ ਇੱਥੋਂ ਦਾ ਅਸਾਮ ਦਾ ਸਿੰਬਲ ਆ ਉਹ। ਜਿਹੜਾ ਕਾਜ਼ੀਰੰਗਾ ਨੈਸ਼ਨਲ ਪਾਰਕ ਆ, ਉਹਦੇ ਵਿੱਚ 2500 ਤੋਂ ਜ਼ਿਆਦਾ ਗੈਂਡੇ ਨੇ। ਤੇ ਇਸ ਕਰਕੇ ਕੋਈ ਪੈਟਰੋਲ ਪੰਪ ਆ, ਉੱਥੇ ਗੈਂਡਿਆਂ ਦਾ ਸਾਈਨ ਬਣਿਆ ਹੁੰਦਾ, ਮਤਲਬ ਉਹ ਰੀਪ੍ਰਜ਼ੈਂਟ ਕਰਦਾ ਗੈਂਡਾ ਅਸਾਮ ਨੂੰ। ਪਰ ਉਹ ਗੈਂਡਾ ਹੈਗਾ ਜੀ ਕਾਜ਼ੀਰੰਗਾ ਨੈਸ਼ਨਲ ਪਾਰਕ ਦੇ ਵਿੱਚ 2500 ਤੋਂ ਜ਼ਿਆਦਾ ਗੈਂਡੇ ਨੇ। ਤਾਂ ਇੱਥੋਂ ਵਾਲੇ ਗੈਂਡੇ ਅਸਾਮ ਨੂੰ ਰੀਪ੍ਰਜ਼ੈਂਟ ਕਰਦੇ ਨੇ, ਕਾਜ਼ੀਰੰਗਾ ਨੈਸ਼ਨਲ ਪਾਰਕ ਦੇ ਵਿੱਚ ਨੇ ਉਹ, 2500 ਤੋਂ ਜ਼ਿਆਦਾ ਨੇ। ਬਾਕੀ ਹੋਰ ਹਾਥੀ ਉੱਥੇ ਵੀ ਬਹੁਤ ਨੇ, ਪਰ ਮਸ਼ਹੂਰ ਉਹ ਗੈਂਡਿਆਂ ਕਰਕੇ ਹੀ ਆ, ਕਿਉਂਕਿ ਜਿਹੜੇ ਟਾਈਮ ਮੈਂ ਗਿਆ ਸੀ ਤਾਂ ਘੱਟੋ ਘੱਟ 50-60 ਹਾਥੀ ਲਗਾਤਾਰ ਇਕੱਠੇ ਮੈਂ ਵੀ ਦੇਖੇ ਨੇ। ਵੱਡੇ ਲੈਵਲ ਤੇ ਉੱਥੇ ਹਾਥੀ ਆ। ਸਿੱਧਾ ਪੁਲ ਜਾ ਰਿਹਾ ਜੀ ਬੋਗਾਈਗਾਂਵ ਨੂੰ। ਆਪਾਂ ਇੱਥੋਂ ਖੱਬੇ ਪਾਸੇ ਨੂੰ ਮੁੜ ਗਏ। ਹਜੇ ਵੀ 194 ਕਿਲੋਮੀਟਰ ਪਿਆ ਤੇ 4 ਘੰਟਿਆਂ ਦਾ ਸਫ਼ਰ ਦਿਖਾ ਰਿਹਾ। ਤਾਂ ਹੀ ਮੈਂ ਕਦੇ ਵੀ ਰਿਸਕ ਨਹੀਂ ਲੈਂਦਾ ਹੁੰਦਾ ਵੀ ਖੜੇ ਪੈਰ ਆਪਾਂ ਕੋਈ ਕੰਮ ਕਰੀਏ। ਜੇ ਮੰਨ ਲਓ ਸਾਡੇ ਕੋਲ ਦਿਨ ਹੀ ਦੋ ਹੁੰਦੇ, ਅਸੀਂ ਇੱਕ ਦਿਨ ਹੋਰ ਲੇਟ ਤੁਰਦੇ, ਉੱਪਰ ਦੀ ਮੇਰੀ ਟਿਕਟ ਵਾਲੀ ਭਸੂੜੀ ਪੈ ਜਾਂਦੀ, ਮੇਰਾ ਤਾਂ ਗਿਆ ਸੀ ਸਾਰਾ ਕੁਝ ਕੰਮ ਖਰਾਬ। ਤਾਂ ਪਹਿਲਾਂ ਗਏ ਦਾ ਕੋਈ ਨੁਕਸਾਨ ਨਹੀਂ। ਲੇਟ ਤੁਸੀਂ ਜੇ 2 ਮਿੰਟ ਵੀ ਹੋ ਗਏ ਤਾਂ ਵੀ ਤੁਹਾਡੇ ਨਾਲ ਕੁਝ ਵੀ ਹੋ ਸਕਦਾ। ਚਲੋ, ਜੋ ਹੋਇਆ ਚੰਗੇ ਲਈ ਹੋਇਆ। ਇੱਧਰ ਨੂੰ ਜਾਣਾ ਸੀ ਯਾਰ, ਸੜਕ ਬੰਦ ਪਈ ਆ, ਪੁੱਠਾ ਜਾਣਾ ਪਊ ਮੈਨੂੰ ਲੱਗਦਾ।
ਬਾਈ ਹੋਰੇ ਕੁਝ ਪੁੱਛਦੇ ਸੀ, ਸਮਝ ਨਹੀਂ ਆਇਆ, ਸਪੀਡ ਜ਼ਿਆਦੇ ਆ। ਹਾਂ ਜੀ, ਪੰਜਾਬ, ਪੰਜਾਬ। ਹਾਂ, ਪੰਜਾਬ ਪੁੱਛਦੇ ਸੀ ਕਿੱਥੋਂ ਆਏ, ਕਹਿੰਦੇ। ਮੈਂ ਕਿਹਾ ਜੀ ਪੰਜਾਬ ਤੋਂ। ਆ ਮੂਹਰੇ ਇੱਕ ਗੱਡੀ ਜਾ ਰਹੀ ਹੈ ਜੀ ਟੋਇਟਾ ਦੀ, ਇਹਦਾ ਨੰਬਰ ਹੈਗਾ ਲਾਲ ਰੰਗ ਦਾ BP 1A 1976। BP number ਜਿਹੜੇ ਇੱਥੇ ਫਿਰਦੇ ਨੇ, ਇਹ ਸਾਰੇ ਭੂਟਾਨ ਦੀਆਂ ਗੱਡੀਆਂ ਨੇ, ਕਿਉਂਕਿ ਮੇਰੇ ਸੱਜੇ ਹੱਥ ਭੂਟਾਨ ਆ ਜੀ। ਜੈਗਾਂਵ ਪਿੰਡ ਆਉਂਦਾ, ਜੈਗਾਂਵ ਬਾਰਡਰ ਆ ਇੰਡੀਆ ਤੇ ਭੂਟਾਨ ਦਾ, ਉਧਰਲੇ ਪਾਸੋਂ ਐਂਟਰੀਆਂ ਉਂਟਰੀਆਂ ਹੁੰਦੀਆਂ ਨੇ। ਆਹ ਦੇਖੋ BP, ਇਹ ਭੂਟਾਨ ਵਾਲੀ ਗੱਡੀ ਇੰਡੀਆ ਦੇ ਵਿੱਚ ਆਈ ਹੋਈ ਆ। ਮਤਲਬ ਆਪਾਂ ਜਾ ਸਕਦੇ ਆ ਉਧਰ ਤੇ ਉਧਰ ਵਾਲੇ ਇਧਰਲੇ ਪਾਸੇ ਆਪਦੀਆਂ ਗੱਡੀਆਂ ਲੈ ਕੇ ਆ ਸਕਦੇ ਆਰਾਮ ਨਾਲ। ਉਧਰ ਵਾਲੇ ਤਾਂ ਇੱਧਰ ਇੰਡੀਆ ਦੇ ਵਿੱਚ ਫ੍ਰੀ ਚ ਆ ਜਾਂਦੇ ਨੇ ਗੱਡੀ ਲੈ ਕੇ, ਪਰ ਆਪਾਂ ਨੂੰ ਜੇ ਉਧਰ ਜਾਣਾ ਪੈਣਾ ਤਾਂ ਉਹਦੇ ਵਾਸਤੇ ਬਹੁਤ ਜ਼ਿਆਦਾ ਖਰਚਾ। ਮੋਟਰਸਾਈਕਲ ਦਾ 5000 ਰੁਪਏ ਦਾ ਪਾਸ ਬਣਦਾ ਇੱਕ ਦਿਨ ਦਾ, ਤੁਸੀਂ ਆਪ ਹਿਸਾਬ ਲਾ ਲਓ। ਜੇ ਹਫਤਾ ਵੀ ਉੱਥੇ ਘੁੰਮਣਾ ਪਿਆ, 7 5 35, 35,000 ਰੁਪਈਆ ਇਕੱਲਾ ਮੋਟਰਸਾਈਕਲ ਦਾ ਹੋ ਗਿਆ। ਤੇ ਜੇ ਬੰਦੇ ਨੇ ਜਾਣਾ ਤਾਂ 1200 ਰੁਪਈਆ ਬੰਦੇ ਦਾ ਲੱਗਦਾ, ਤੇ 12 ਨੂੰ 5 ਨਾਲ ਗੁਣਾ ਕਰ ਲਓ, 12 5 60। ਉਹ ਸਿੱਧੀ ਸੜਕ ਚਲੀ ਗਈ ਜੀ ਧੁਬੜੀ ਸਾਹਿਬ ਨੂੰ, ਗੋਲਪਾਰਾ ਤੇ Guwahati ਨੂੰ 162 ਕਿਲੋਮੀਟਰ, ਮਤਲਬ ਉੱਪਰ ਦੀ ਘੁੰਮ ਕੇ ਜਾਂਦੀ ਹੋਣੀ। ਧੁਬੜੀ ਸਾਹਿਬ ਹੈਗਾ ਜੀ 111 ਕਿਲੋਮੀਟਰ। ਤੇ ਇਹ ਸਿੱਧੀ ਸੜਕ ਚੱਲੀ ਆ ਜੀ ਕੂਚ ਬਿਹਾਰ ਵਾਲੇ ਪਾਸੇ ਨੂੰ। ਊਂ ਤਾਂ ਸੜਕਾਂ ਤੇ ਰਾਈਡਰ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ, ਨਾਗਾਲੈਂਡ ਦੇ ਹਾਰਨਬਿਲ ਕਰਕੇ ਬਹੁਤ ਬਹੁਤ ਜ਼ਿਆਦਾ ਰਾਈਡਰ ਫਿਰਦਾ ਸੀ ਹੋਸਟਲ 'ਚ ਵੀ, ਹੋਟਲਾਂ 'ਚ ਵੀ। ਆਹ ਵੀ ਮੁੰਡਾ ਜਾਂਦਾ, ਵੈਸਟ ਬੰਗਾਲ ਨੰਬਰ। ਅਮਰੀਕਾ ਵਾਂਗੂ। ਜਿਹੜੀ ਜਗ੍ਹਾ ਦੇ ਉੱਤੇ ਆਪਾਂ ਹੁਣ ਖੜੇ ਆ ਜੀ, ਇਹਦਾ ਨਾਮ ਹੈਗਾ ਜੀ ਕਠਲਗੁੜੀ। ਇੱਥੋਂ ਕੂਚ ਬਿਹਾਰ ਰਹਿ ਗਿਆ ਜੀ 100 ਕਿਲੋਮੀਟਰ। ਰਾਹ ਦੇ ਵਿੱਚ ਇੱਕ ਜਗ੍ਹਾ ਪੈਂਦੀ ਸੀ Guwahati ਤੋਂ ਜਦੋਂ ਆਪਾਂ ਚੱਲੇ ਆ ਜੀ, ਉਸ ਥਾਂ ਦਾ ਨਾਮ ਸੀ ਹਾਜ਼ੋ। ਉਹ ਆਪਾਂ ਤੁਹਾਨੂੰ ਦਿਖਾਉਣੀ ਸੀ ਉਹ ਜਗ੍ਹਾ, ਪਰ ਯਾਰ ਲੇਟ ਬਹੁਤ ਹੋ ਗਏ, 3 ਘੰਟੇ ਘੱਟੋ ਘੱਟ ਮੇਰੇ ਟਿਕਟਾਂ ਵਾਲੇ ਪਾਸੇ ਖਰਾਬ ਹੋ ਗਏ। ਉਹੀ 3 ਘੰਟੇ ਮੈਂ ਤੁਹਾਨੂੰ ਹਾਜ਼ੋ ਵਾਲੀ ਜਗ੍ਹਾ ਦਿਖਾ ਸਕਦਾ ਸੀ, ਜਿਹੜੀ ਆਪਣੇ ਕੋਲੋਂ ਮਿਸ ਹੋ ਗਈ। ਉਹ ਹਿੰਦੂ ਧਰਮ ਦਾ, ਮੁਸਲਮਾਨਾਂ ਦਾ ਤੇ ਸਿੱਖਾਂ ਦਾ ਤੇ ਬੁੱਧ ਧਰਮ ਵਾਲਿਆਂ ਦਾ ਇੱਕ ਕਹਿੰਦੇ ਸਥਾਨ ਆ ਜੀ ਉਹ। ਬਾਕੀ ਸਾਰੇ ਧਰਮਾਂ ਦੇ ਉੱਥੇ ਸਥਾਨ ਹੈਗੇ ਨੇ, ਪਰ ਸਿੱਖ ਧਰਮ ਵਾਲਿਆਂ ਦਾ ਜਿਹੜਾ ਸਥਾਨ ਆ ਜੀ, ਉਹ ਲੁਪਤ ਹੋ ਗਿਆ। ਉੱਥੇ ਕਿਹਾ ਜਾਂਦਾ ਕਿ ਗੁਰੂ ਨਾਨਕ ਸਾਹਿਬ ਜੀ ਨੇ ਚਰਨ ਪਾਏ ਨੇ।
ਉੱਥੇ ਜਿਹੜਾ ਵਿਸ਼ਨੂੰ ਭਗਵਾਨ ਦਾ ਮੰਦਿਰ ਬਣਿਆ ਹੋਇਆ, ਉੱਥੇ ਇੱਕ ਤਲਾਬ ਬਣਿਆ ਹੋਇਆ ਜੀ। ਕਿਹਾ ਜਾਂਦਾ ਉਸ ਤਲਾਬ ਦੇ ਵਿੱਚ ਵਿਸ਼ਨੂੰ ਜੀ ਮੱਛੀ ਦੇ ਰੂਪ ਦੇ ਵਿੱਚ ਰਹਿੰਦੇ ਨੇ। ਪਰ ਇਤਿਹਾਸਕਾਰ ਕਹਿੰਦੇ ਨੇ ਜਾਂ ਸਿੱਖ ਇਤਿਹਾਸ ਦੇ ਅਕੋਰਡਿੰਗ ਇਹ ਸੁਣਨ ਦੇ ਵਿੱਚ ਆਇਆ ਵੀ ਉਸ ਤਲਾਬ ਨੂੰ ਮਰਦਾਨਾ ਤਲਾਬ ਕਿਹਾ ਜਾਂਦਾ ਸੀ। ਮਰਦਾਨਾ, ਭਾਈ ਮਰਦਾਨਾ ਜੀ ਜਿਹੜੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਹੁੰਦੇ ਸੀ। ਇੱਕ ਉੱਥੇ ਮੰਦਿਰ ਆ ਜੀ ਕੇਦਾਰ ਮੰਦਿਰ, ਜਿਹੜਾ ਕਿ ਸ਼ਿਵਜੀ ਭਗਵਾਨ ਦਾ ਬਣਿਆ ਹੋਇਆ, ਤੇ ਉੱਥੇ ਕਿਹਾ ਜਾਂਦਾ ਜੀ ਇੱਕ ਤਲਾਬ ਆ, ਉਸ ਤਲਾਬ ਦਾ ਨਾਮ ਹੁੰਦਾ ਸੀ ਬਾਲਾ ਤਲਾਬ। ਪਰ ਅੱਜ ਦੀ ਡੇਟ ਦੇ ਵਿੱਚ ਕਹਿੰਦੇ ਜੇ ਲੋਕਾਂ ਨੂੰ ਪੁੱਛੀਏ ਤਾਂ ਉਹਨਾਂ ਨੂੰ ਉਹ ਚੀਜ਼ ਬਾਰੇ ਨਹੀਂ ਪਤਾ। ਗੁਰੂ ਨਾਨਕ ਸਾਹਿਬ ਉੱਥੇ ਆਏ ਜ਼ਰੂਰ ਨੇ। ਮਕਸਦ ਉਹਨਾਂ ਦਾ ਇਹੀ ਹੁੰਦਾ ਸੀ ਵੀ ਇਹ ਧਰਮ ਦੇ ਨਾਂ ਦੇ ਉੱਤੇ ਜਿਹੜੇ ਪਖੰਡ ਹੋ ਰਹੇ ਹੁੰਦੇ ਸੀ ਵੱਡੇ ਵੱਡੇ ਧਾਰਮਿਕ ਸਥਾਨਾਂ ਦੇ ਉੱਤੇ, ਉਹਨਾਂ ਨੂੰ ਉਹ ਰੋਕਣ ਜਾਂਦੇ ਹੁੰਦੇ ਸੀ। ਤਾਂ ਕਰਕੇ ਤੁਸੀਂ ਕਦੇ ਵੀ ਨੋਟ ਕਰਿਓ ਕਿ ਗੁਰੂ ਨਾਨਕ ਸਾਹਿਬ ਜੀ ਜਿੱਥੇ ਕੋਈ ਵੱਡੇ ਵੱਡੇ ਮੰਦਿਰ ਨੇ, ਮਸੀਤਾਂ ਨੇ, ਉੱਥੇ ਜ਼ਰੂਰ ਗਏ ਹੋਣਗੇ, ਕਿਉਂਕਿ ਜਿੱਥੇ ਕੋਈ ਧਾਰਮਿਕ ਸਥਾਨ ਹੁੰਦਾ ਵੱਡਾ, ਉੱਥੇ ਹੀ ਓਨਾ ਜ਼ਿਆਦਾ ਪਖੰਡ ਵੀ ਹੁੰਦਾ। ਸੱਚੇ ਸਾਧੂ ਵੀ ਹੁੰਦੇ ਨੇ, ਝੂਠੇ ਵੀ ਹੁੰਦੇ ਨੇ। ਤਾਂ ਸਾਰਿਆਂ ਨੂੰ ਸਿੱਧੇ ਰਾਹ ਪਾਉਣ ਵਾਸਤੇ ਗੁਰੂ ਨਾਨਕ ਸਾਹਿਬ ਜੀ ਜਾਂਦੇ ਰਹੇ ਨੇ। ਤੇ ਜੇ ਜਾਂ ਤੁਸੀਂ ਕਹਿ ਲਓ ਵੀ ਉੱਥੇ ਸਿੱਖ ਸੰਗਤ ਨਹੀਂ ਹੈਗੀ, ਜਾਂ ਤੁਸੀਂ ਕਹਿ ਦਿਓ ਵੀ ਇਗਨੋਰੈਂਸ ਕਹਿ ਲਓ, ਜਾਂ ਜਿਵੇਂ ਵੀ ਆ, ਸਿੱਖਾਂ ਦਾ ਉਹ ਸਥਾਨ ਹਾਜੋ ਦੇ ਵਿੱਚ ਜਿਹੜਾ ਹੁੰਦਾ ਸੀ ਜਾਂ ਹੋਣਾ ਚਾਹੀਦਾ ਸੀ, ਉਹ ਹੁਣ ਲੁਪਤ ਹੋ ਗਿਆ। ਹੁਣ ਸਮਾਂ ਵੀ ਬਹੁਤ ਜ਼ਿਆਦਾ ਹੋ ਗਿਆ, ਹੁਣ ਐਵੇਂ ਆਪ ਦੀ ਥਾਂ ਦੀ ਉੱਥੇ ਤੁਸੀਂ ਪੁਸ਼ਟੀ ਵੀ ਨਹੀਂ ਕਰ ਸਕਦੇ, ਹਨਾ। ਤਾਂ ਇਹ ਚੀਜ਼ ਮੈਨੂੰ ਸੁਣਨ ਦੇ ਵਿੱਚ ਆਈ ਸੀ ਤੇ ਨਾਰਥ ਈਸਟ ਦੀ ਸਭ ਤੋਂ ਪੁਰਾਣੀ ਮਸਜਿਦ ਮੁਸਲਮਾਨਾਂ ਦੀ ਹਾਜੋ ਦੇ ਵਿੱਚ ਬਣੀ ਹੋਈ ਆ। ਤੇ ਇਹ ਤਿੰਨੇ ਚੀਜ਼ਾਂ ਮੈਂ ਦੇਖਣ ਜਾਣੀਆਂ ਸੀ, ਪਰ ਟਿਕਟ ਗਲਤ ਬੁੱਕ ਹੋਣ ਕਰਕੇ ਯਾਰ ਉਹ ਸਾਰਾ ਇਤਿਹਾਸ ਮੇਰੇ ਕੋਲੋਂ ਵੀ ਰਹਿ ਗਿਆ। ਕਦੇ ਫੇਰ ਆਏ ਨਾ ਨਾਰਥ ਈਸਟ ਤਾਂ ਉਦੋਂ ਦਿਖਾ ਕੇ ਜਾਵਾਂਗੇ। ਪਰ ਇਹ ਗੱਲ ਜ਼ਰੂਰ ਆ ਵੀ ਹਾਜੋ ਦੇ ਵਿੱਚ ਸਿੱਖਾਂ ਦਾ ਕੋਈ ਸਥਾਨ ਹੋਣਾ ਚਾਹੀਦਾ ਸੀ, ਗੁਰੂ ਨਾਨਕ ਸਾਹਿਬ ਜੀ ਉੱਥੇ ਆਏ ਸੀ ਕਹਿੰਦੇ। ਇਹ ਇਤਿਹਾਸਕਾਰ ਕਿਤਾਬਾਂ ਦੇ ਵਿੱਚ ਜ਼ਿਕਰ ਹੈਗਾ ਜੀ ਇਹ ਚੀਜ਼ ਦਾ। ਜਾਂਦੇ ਜਾਂਦੇ ਸੜਕ ਤੇ ਇੱਕੋ ਦਮ ਹੀ ਧੁੰਦ ਆ ਗਈ ਯਾਰ। ਧੁਬੜੀ 57 ਕਿਲੋਮੀਟਰ ਖੱਬੇ ਪਾਸੇ ਨੂੰ। ਇਧਰਲੇ ਪਾਸੇ ਕੋਈ ਜ਼ਿਆਦਾ ਮਾਹੌਲ ਉਹ ਠੰਡਾ ਲੱਗਦਾ, ਠੰਡ ਓਨੀ ਹੈ ਨਹੀਂ ਕਿਉਂਕਿ ਮੈਂ ਗਲਵਜ਼ ਵੀ ਨਹੀਂ ਪਾਏ ਹੋਏ। ਬੰਗਾਲ 'ਚ, ਅਸਾਮ 'ਚ ਘੁੰਮਣ ਵਾਸਤੇ ਯਾਰ ਇਹੋ ਜਿਹਾ ਮੌਸਮ ਬਹੁਤ ਵਧੀਆ, ਦਸੰਬਰ ਵਾਲਾ, ਜਨਵਰੀ ਵਾਲਾ, ਫਰਵਰੀ ਵਾਲਾ। ਨਾ ਤਾਂ ਬਾਹਲੀ ਠੰਡ ਹੁੰਦੀ ਆ ਤੇ ਨਾ ਬਾਹਲੀ ਗਰਮੀ ਹੁੰਦੀ ਆ। ਹੁਣ ਮੌਸਮ ਠੰਡਾ, ਪਰ ਓਨੀ ਠੰਡ ਨਹੀਂ ਲੱਗ ਰਹੀ ਵੀ ਮੈਨੂੰ ਗਲਵਜ਼ ਪਾਉਣੇ ਪੈਣ। ਨੰਗੇ ਹੱਥੀਂ ਮੈਂ ਮੋਟਰਸਾਈਕਲ ਚਲਾ ਰਿਹਾ ਤੇ ਪਰ ਇੱਕ ਪਤਲੀ ਜਿਹੀ ਜੈਕਟ ਤੁਹਾਨੂੰ ਜ਼ਰੂਰ ਪਾਉਣੀ ਪਊਗੀ ਮੋਟਰਸਾਈਕਲ ਦੀ।
ਪਹਿਲਾਂ ਮੈਂ ਟਾਈਮ ਤੁਹਾਨੂੰ ਗਲਤ ਦੱਸ ਗਿਆ ਜਦੋਂ ਮੈਂ ਹਾਜੋ ਬਾਰੇ ਦੱਸ ਰਿਹਾ ਸੀ ਵੀ ਹਾਜੋ ਦੇ ਵਿੱਚ ਧਾਰਮਿਕ ਸਥਾਨ, ਤਿੰਨ ਚਾਰ ਧਰਮਾਂ ਦਾ ਸਾਂਝਾ ਸਥਾਨ ਆ ਉਹ ਹਾਜੋ। ਤਾਂ ਉੱਥੇ ਮੈਂ ਤੁਹਾਨੂੰ ਟਾਈਮ ਗਲਤ ਦੱਸ ਗਿਆ, ਮੈਂ ਕਿਹਾ ਸੀ 6 ਵੱਜ ਗਏ, 6 ਨਹੀਂ ਸੀ ਉਦੋਂ 5 ਵੱਜੇ ਸੀ। 6 ਤਾਂ ਹਜੇ ਆ ਰਹੇ, ਹੁਣ 5:10 ਹੋ ਗਏ, ਮੈਂ 10 ਕੁ ਮਿੰਟ ਹੋ ਗਏ ਉੱਥੋਂ ਚੱਲਿਆਂ ਨੂੰ। 6 ਵਜੇ ਦਾ ਇੱਥੇ ਹਨੇਰਾ ਹੋ ਜਾਊਗਾ। ਜੇ ਇਹੀ ਆਪਾਂ ਕੋਹੀਮਾ ਦੀ ਗੱਲ ਕਰੀਏ ਤਾਂ ਕੋਹੀਮਾ ਵਾਲੇ ਪਾਸੇ ਜਾਂ ਨਾਗਾਲੈਂਡ ਵਾਲੇ ਪਾਸੇ ਇਹੋ ਜਿਹੇ ਟਾਈਮ 'ਚ 5 ਵਜੇ ਫੁੱਲ ਘੁੱਪ ਹਨੇਰਾ ਹੋ ਜਾਂਦਾ। ਹੁਣ ਤਾਂ ਫਿਰ ਵੀ ਲਾਈਟਾਂ ਲੂਟਾਂ ਦੀ ਇੰਨੀ ਲੋੜ ਹੈ ਨਹੀਂ, ਦਿਨ ਜਾਂ ਥੋੜ੍ਹਾ ਢਲਿਆ। ਤੇ ਮੈਪ ਦਿਖਾ ਰਿਹਾ ਵੀ ਤੁਸੀਂ 7 ਵਜੇ ਤੱਕ ਕੂਚ ਬਿਹਾਰ ਪਹੁੰਚ ਜਾਓਗੇ। ਪ੍ਰਸ਼ਾਦਾ ਪਾਣੀ ਅੱਜ ਆਪਾਂ ਉੱਥੇ ਹੀ ਛਕਾਂਗੇ, ਇੱਕ ਵਾਰੀ ਰਾਹ 'ਚ ਛਕ ਲਿਆ, ਹੁਣ ਦੁਬਾਰੇ ਲੋੜ ਨਹੀਂ ਹੈਗੀ। ਇਸ ਏਰੀਏ ਦੇ ਵਿੱਚ ਜਿੱਥੇ ਆਪਾਂ ਹੁਣ ਘੁੰਮ ਰਹੇ ਆ, ਇੱਥੇ ਮੁਸਲਮਾਨਾਂ ਦੀ ਆਬਾਦੀ ਬਹੁਤ ਜ਼ਿਆਦਾ ਆ, ਕਿਉਂਕਿ ਥਾਂ ਥਾਂ ਦੇ ਉੱਤੇ ਸੜਕਾਂ ਦੇ ਉੱਤੇ ਆਮ ਦੇਖਣ ਨੂੰ ਮਿਲ ਰਹੇ ਨੇ। ਲੋ ਜੀ, ਵੈਸਟ ਬੰਗਾਲ ਦੇ ਵਿੱਚ ਦਾਖਲ ਹੋ ਗਏ ਆ। ਆ ਲਾਈਟ ਟੁੱਟ ਗਈ ਯਾਰ ਮੋਟਰਸਾਈਕਲ ਦੀ, ਪਤਾ ਨਹੀਂ ਲੱਗਿਆ ਕਿਹੜੇ ਵੇਲੇ ਪੱਤੀ ਉਖੜ ਗਈ ਇਹਦੀ। ਆ ਦੇ ਐ ਉਖੜ ਗਈ, ਇੱਥੇ ਲੱਗਣੀ ਹੁੰਦੀ ਆ ਇਹ, ਮੂਹਰੇ ਮਾਰਦੀ ਆ ਲਾਈਟ, ਇਹ ਵੀ ਠੀਕ ਕਰਾਉਣੀ ਪੈਣੀ ਆ। ਕੰਮ ਤਾਂ ਪੱਕਾ ਹੀ ਸੀ, ਪਤਾ ਨਹੀਂ ਉਖੜ ਕਾਹਦੇ ਨਾਲ ਹੋ ਗਈ, ਨਾ ਕੋਈ ਟੋਏ ਟੱਪਿਆਂ 'ਚ ਵੱਜਿਆ ਮੋਟਰਸਾਈਕਲ ਵਾਲਾ। ਚਲੋ ਜਾ ਕੇ ਦੇਖਾਂਗੇ ਕੱਲ੍ਹ ਨੂੰ। ਇਹ ਤਾਂ ਜਦੋਂ ਰਾਤ ਨੂੰ ਲਾਈਟ ਛੱਡੀ, ਮੈਂ ਕਿਹਾ ਲਾਈਟ ਕਿਉਂ ਨਹੀਂ ਜਾ ਰਹੀ ਅੱਗੇ, ਇੱਕ ਲਾਈਟ ਕਿਉਂ ਵੱਜ ਰਹੀ ਹੈ, ਦੂਜੀ ਦੇਖੀ ਪੈਰਾਂ 'ਚ। 2 ਦਿਨਾਂ ਦੇ ਵਿੱਚ ਅਸਾਮ ਸਾਰੀ ਸਟੇਟ ਕ੍ਰਾਸ ਕਰਨ ਤੋਂ ਬਾਅਦ ਆਪਾਂ ਵੈਸਟ ਬੰਗਾਲ ਦੇ ਵਿੱਚ ਆ ਗਏ ਆ ਜੀ। ਅਸਾਮ ਤੇ ਬੰਗਾਲ ਦੇ ਵਿੱਚ ਕੋਈ ਬਾਹਲਾ ਫਰਕ ਨਹੀਂ ਹੈ, ਮਾੜਾ ਜਿਹਾ ਬੋਲੀ ਦਾ ਹੀ ਫਰਕ ਆ। ਤੇ ਬਾਕੀ ਰਹਿਣ ਸਹਿਣ ਖਾਣ ਪੀਣ ਇਹਨਾਂ ਦਾ ਆ, thank you, thank you. ਤੇ ਬਾਕੀ ਰਹਿਣ ਸਹਿਣ ਖਾਣ ਪੀਣ ਇਹਨਾਂ ਦਾ ਸਾਰਾ ਲਗਭਗ ਸੇਮ ਹੀ ਆ। ਬੋਲੀ ਦਾ ਜਿਹੜਾ ਸਲੈਂਗ ਆ ਨਾ, ਉਹ ਵੀ ਅਸਾਮ ਦੀ ਭਾਸ਼ਾ ਤੇ ਬੰਗਾਲ ਦੀ ਭਾਸ਼ਾ ਦਾ ਲਗਭਗ ਸੇਮ ਹੀ ਆ। ਤੇ ਜਿਹੜੀ ਲਿਖੀ ਹੁੰਦੀ ਆ ਨਾ, ਉੱਥੋਂ ਵੀ ਤੁਹਾਨੂੰ ਐਂ ਲੱਗੂ ਵੀ ਯਾਰ ਇਹ ਬੰਗਾਲੀ ਲਿਖੀ ਆ ਕਿ ਅਸਾਮੀ ਲਿਖੀ ਆ, ਅੱਖਰ ਜਿਹੇ ਉਵੇਂ ਹੀ ਨੇ ਇਹਨਾਂ ਦੇ। ਤੇ ਜਿਹੜੀ ਥਾਂ ਦੇ ਉੱਤੇ ਆਪਾਂ ਜਾਣਾ ਜੀ, ਉਹ ਹੈਗੀ ਇੱਥੋਂ 20 ਕਿਲੋਮੀਟਰ। ਟ੍ਰੈਫਿਕ ਮਿਲ ਸਕਦਾ। 18 ਕਿਲੋਮੀਟਰ ਆ, ਨਹੀਂ ਠੀਕ ਆ, 18 ਕਿਲੋਮੀਟਰ ਨੂੰ ਅੱਧਾ ਘੰਟਾ ਦਿਖਾ ਰਿਹਾ। ਪੂਰੇ 3 ਮਹੀਨਿਆਂ ਬਾਅਦ ਅੱਜ ਫਾਟਕ ਦੇਖਣ ਨੂੰ ਮਿਲਿਆ। ਵੈਸਟ ਬੰਗਾਲ ਦੇ ਨੰਬਰ ਸਾਰੇ ਪਾਸੇ ਸ਼ੁਰੂ ਹੋ ਗਏ। ਮੈਂ ਬੈਰਾਗੀ ਜੋਗੀ, ਮੈਂ ਬੈਰਾਗੀ ਜੋਗੀ, ਜੋਗੀ ਮੈਂ ਬੈਰਾਗੀ ਜੋਗੀ।